ਪੁਲਿਸ ਨੇ ਕੀਤਾ ਦੇਹ ਵਪਾਰ ਦੇ ਧੰਦੇ ਦਾ ਪਰਦਾਫਾਸ਼। ਸੱਤ ਕੁੜੀਆਂ ਤੇ ਪੰਜ ਮਰਦ ਮਿਲੇ ਨੇ ਇਤਰਾਜ਼ਯੋਗ ਹਾਲਤ ਦੇ ਵਿੱਚ। ਪੁਲਿਸ ਨੇ ਕੀਤਾ ਇਤਰਾਜ਼ਯੋਗ ਸਮਾਨ ਤੇ ਪੈਸੇ ਬਰਾਮਦ। ਹੋਟਲ ਦਾ ਮਾਲਿਕ, ਮੈਨੇਜਰ ਤੇ ਦਲਾਲ ਨੇ ਇਸ ਕੰਮ ਦੇ ਵਿੱਚ ਸ਼ਾਮਿਲ। ਜੀ ਹਾਂ, ਇਹ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਪੁਲਿਸ ਨੇ ਇੱਕ ਦੇਹ ਵਪਾਰ ਦੇ ਧੰਦੇ ਦਾ ਪਰਦਾਫਾਸ਼ ਕਰ ਦਿੱਤਾ ਹੈ। ਸੱਤ ਕੁੜੀਆਂ, ਪੰਜ ਮਰਦ ਇਤਰਾਜ਼ਯੋਗ ਹਾਲਤ ਦੇ ਵਿੱਚ ਪਾਏ ਗਏ ਨੇ। ਪੁਲਿਸ ਨੇ ਇਸ ਹੋਟਲ ਤੋਂ ਕੁਝ ਇਤਰਾਜ਼ਯੋਗ ਸਮਾਨ ਬਰਾਮਦ ਕੀਤਾ ਹੈ, ਨਾਲ ਹੀ ਪੈਸੇ ਵੀ ਪੁਲਿਸ ਨੇ ਬਰਾਮਦ ਕੀਤੇ ਨੇ। ਇਸ ਕਾਲੇ ਧੰਦੇ ਦੇ ਵਿੱਚ ਹੋਟਲ ਦਾ ਮਾਲਕ, ਮੈਨੇਜਰ ਤੇ ਦਲਾਲ ਵੀ ਸ਼ਾਮਿਲ ਹੈ। ਦੱਸ ਦਈਏ, ਇਹ ਖਬਰ ਅੰਮ੍ਰਿਤਸਰ ਦੇ ਭੱਠੇਵਾਲਾ ਬਾਜ਼ਾਰ ਦੇ ਦੀਪ ਹੋਮ ਸਟੇ ਹੋਟਲ ਤੋਂ ਸਾਹਮਣੇ ਆਈ ਹੈ। ਦੱਸ ਦਈਏ ਕਿ ਇਸ ਹੋਟਲ ਦੇ ਵਿੱਚ ਲੰਮੇ ਸਮੇਂ ਤੋਂ ਦੇਹ ਵਪਾਰ ਦਾ ਧੰਦਾ ਚੱਲ ਰਿਹਾ ਸੀ। ਪੁਲਿਸ ਨੂੰ ਸੂਚਨਾ ਮਿਲੀ ਸੀ। ਜਦੋਂ ਪੁਲਿਸ ਨੇ ਇੱਥੇ ਛਾਪੇਮਾਰੀ ਕੀਤੀ ਤਾਂ ਸੱਤ ਕੁੜੀਆਂ ਤੇ ਪੰਜ ਮਰਦ ਇੱਥੇ ਇਤਰਾਜ਼ਯੋਗ ਹਾਲਤ ਦੇ ਵਿੱਚ ਪਾਏ ਗਏ ਨੇ। ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ ਤੇ ਇੱਥੇ ਅਗਲੇਰੀ ਕਾਰਵਾਈ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਦੀਪ ਹੋਮ ਸਟੇ ਜਿਹੜਾ ਹੋਟਲ ਹੈ, ਇਸ ਦੇ ਵਿੱਚ ਲੰਮੇ ਸਮੇਂ ਤੋਂ ਇਹ ਕਾਲਾ ਧੰਦਾ ਚੱਲ ਰਿਹਾ ਸੀ। ਪੁਲਿਸ ਨੂੰ ਪਹਿਲਾਂ ਵੀ ਕਈ ਵਾਰ ਸ਼ੱਕ ਹੋਇਆ ਸੀ, ਛਾਪੇਮਾਰੀ ਕੀਤੀ ਗਈ ਸੀ, ਪਰੰਤੂ ਉਸ ਵੇਲੇ ਇਹ ਬਚ ਨਿਕਲੇ ਸਨ ਤੇ ਹੁਣ ਪੁਲਿਸ ਨੇ ਇਤਰਾਜ਼ਯੋਗ ਹਾਲਤ ਦੇ ਵਿੱਚ ਸੱਤ ਕੁੜੀਆਂ ਤੇ ਪੰਜ ਮਰਦ ਫੜੇ ਨੇ, ਜਿਨ੍ਹਾਂ ਦੇ ਕੋਲੋਂ ਕੁਝ ਇਤਰਾਜ਼ਯੋਗ ਸਮਾਨ ਵੀ ਬਰਾਮਦ ਹੋਇਆ ਹੈ ਤੇ ਨਾਲ ਹੀ 25,000 ਰੁਪਏ ਵੀ ਪੁਲਿਸ ਨੇ ਇੱਥੋਂ ਬਰਾਮਦ ਕੀਤੇ ਨੇ। ਦੱਸ ਦਈਏ ਕਿ ਪੁਲਿਸ ਅਧਿਕਾਰੀ ਨੀਰਜ ਕੁਮਾਰ ਹੋਰਾਂ ਨੇ ਕਿਹਾ ਹੈ ਕਿ ਇੱਥੋਂ ਜਿਹੜੀਆਂ ਕਿ 6 ਡਾਇਰੀਆਂ ਮਿਲੀਆਂ ਨੇ, ਜਿਨ੍ਹਾਂ ਤੇ ਇਹ ਕੁਝ ਜਿਹੜੇ ਵਿਅਕਤੀ ਜਿਹੜੇ ਮਰਦ ਆਉਂਦੇ ਨੇ ਉਹਨਾਂ ਦੇ ਖਾਤੇ ਵੀ ਲਿਖੇ ਹੋਏ ਨੇ ਤੇ ਕੁਝ ਹੋਰ ਡਿਟੇਲਸ ਵੀ ਇਹਨਾਂ ਡਾਇਰੀਆਂ ਦੇ ਉੱਪਰ ਲਿਖੀ ਹੋਈ ਹੈ। ਉਹਨਾਂ ਦਾ ਕਹਿਣਾ ਹੈ ਕਿ ਇੱਕ ਡਾਇਰੀ ਹੀ ਬਹੁਤ ਹੁੰਦੀ ਹੈ ਕੁਝ ਹਲਕੀ ਫੁਲਕੀ ਡਿਟੇਲ ਲਿਖਣ ਦੇ ਲਈ। 6 ਡਾਇਰੀਆਂ ਦਾ ਮਿਲਣਾ ਇਹ ਗੱਲ ਸਾਬਿਤ ਕਰਦਾ ਹੈ ਕਿ ਇਸ ਹੋਟਲ ਦੇ ਵਿੱਚ ਕਿਸ ਹੱਦ ਤੱਕ ਧੰਦਾ ਚੱਲਦਾ ਹੋਵੇਗਾ ਤੇ ਪੁਲਿਸ ਇਸ ਤੇ ਅਗਲੇਰੀ ਕਾਰਵਾਈ ਕਰ ਰਹੀ ਹੈ। ਦੱਸ ਦਈਏ ਕਿ ਹੋਟਲ ਦਾ ਮਾਲਿਕ ਜਤਿੰਦਰ ਸਿੰਘ, ਮੈਨੇਜਰ ਜਸਬੀਰ ਸਿੰਘ, ਇਹ ਜਿਹੜੇ ਹਿਰਾਸਤ ਦੇ ਵਿੱਚ ਨੇ, ਇਹਨਾਂ ਦੇ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਇਹਨਾਂ ਤੇ ਪਰਚਾ ਦਰਜ ਹੋ ਗਿਆ। ਇਸ ਤੋਂ ਇਲਾਵਾ ਮਨਦੀਪ ਸਿੰਘ ਤੇ ਨਿਰਮਲ ਸਿੰਘ ਨਾਮ ਦੇ ਵੀ ਵਿਅਕਤੀ ਨੇ, ਜਿਨ੍ਹਾਂ ਤੋਂ ਵੀ ਪੁੱਛਗਿੱਛ ਪੁਲਿਸ ਦੇ ਦੁਆਰਾ ਕੀਤੀ ਜਾ ਰਹੀ ਹੈ। ਪੁਲਿਸ ਦਾ ਕਹਿਣਾ ਹੈ ਕਿ ਇਹ ਕੋਈ ਪਹਿਲਾ ਹੋਟਲ ਨਹੀਂ ਹੈ ਜਿੱਥੇ ਇਹ ਧੰਦਾ ਚੱਲ ਰਿਹਾ ਹੈ। ਪਹਿਲਾਂ ਵੀ ਬਹੁਤ ਸਾਰੀਆਂ ਅਜਿਹੀਆਂ ਸ਼ਿਕਾਇਤਾਂ ਆਈਆਂ ਸਨ ਕਿ ਜਿੱਥੇ ਜਿਹੜੇ ਕਿ ਮਰਦ ਆਉਂਦੇ ਨੇ, ਉਹ ਪੈਸੇ ਦਿੰਦੇ ਨੇ ਤੇ ਅਜਿਹੇ ਕਾਲੇ ਧੰਦੇ ਨੂੰ ਅੰਜਾਮ ਦਿੰਦੇ ਨੇ।
ਕੁੜੀਆਂ ਨੂੰ ਹੋਟਲ ਦੇ ਵਿੱਚ ਲਿਆਇਆ ਜਾਂਦਾ ਹੈ ਤੇ ਜਿਨ੍ਹਾਂ ਕੋਲ ਜਿਸਮ ਫਰੋਸ਼ੀ ਦਾ ਧੰਦਾ ਕਰਵਾਇਆ ਜਾਂਦਾ ਹੈ। ਦੱਸ ਦਈਏ ਕਿ ਪੁਲਿਸ ਦਾ ਕਹਿਣਾ ਹੈ ਕਿ ਪਹਿਲਾਂ ਵੀ ਜਿਹੜਾ ਕਿ ਹੋਟਲ ਦਾ ਮਾਲਿਕ ਹੈ ਜਤਿੰਦਰ ਸਿੰਘ, ਉਸ ਦੇ ਖਿਲਾਫ ਕਈ ਵਾਰ ਸ਼ਿਕਾਇਤਾਂ ਆਈਆਂ ਸਨ। ਪੁਲਿਸ ਦੇ ਵੱਲੋਂ ਛਾਪੇਮਾਰੀ ਕੀਤੀ ਗਈ ਸੀ ਤੇ ਪੁਲਿਸ ਨੂੰ ਹੁਣ ਵੀ ਸ਼ੱਕ ਸੀ ਕਿ ਇਸ ਹੋਟਲ ਦੇ ਵਿੱਚ ਜਿਸਮ ਫਰੋਸ਼ੀ ਦਾ ਧੰਦਾ ਹੋ ਰਿਹਾ ਹੈ। ਤੇ ਹੁਣ ਜਦੋਂ ਪੁਲਿਸ ਨੇ ਛਾਪੇਮਾਰੀ ਕੀਤੀ ਤਾਂ ਪੁਲਿਸ ਨੇ ਸੱਤ ਕੁੜੀਆਂ ਸਮੇਤ ਪੰਜ ਮਰਦਾਂ ਨੂੰ ਇਤਰਾਜ਼ਯੋਗ ਹਾਲਤ ਦੇ ਵਿੱਚ ਪਾਇਆ ਹੈ ਤੇ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ। ਇਹਨਾਂ ਦੇ ਕੋਲੋਂ ਜਿਹੜੀ ਕਿ 25,000 ਰੁਪਏ ਦੀ ਜਿਹੜੀ ਰਕਮ ਹੈ, ਉਹ ਵੀ ਪੁਲਿਸ ਨੇ ਬਰਾਮਦ ਕਰ ਲਈ ਹੈ। ਕੁਝ ਇਤਰਾਜ਼ਯੋਗ ਸਮਾਨ ਵੀ ਇਸ ਹੋਟਲ ਦੇ ਵਿੱਚੋਂ ਪਾਇਆ ਗਿਆ ਹੈ। ਦੱਸ ਦਈਏ, ਪੁਲਿਸ ਦਾ ਇਹ ਕਹਿਣਾ ਹੈ ਕਿ ਆਸ-ਪਾਸ ਰਹਿਣ ਵਾਲੇ ਲੋਕਾਂ ਦਾ ਇਹ ਕਹਿਣਾ ਹੈ ਕਿ ਇੱਥੇ ਕਈ ਦਲਾਲ ਆਉਂਦੇ ਨੇ, ਜਿਹੜੇ ਕਿ ਗਾਹਕਾਂ ਦੇ ਤੌਰ ਤੇ ਮਰਦਾਂ ਨੂੰ ਇੱਥੇ ਲੈ ਕੇ ਆਉਂਦੇ ਨੇ। ਕੁੜੀਆਂ ਦੇ ਕੋਲੋਂ ਦੇਹ ਵਪਾਰ ਦਾ ਧੰਦਾ ਇੱਥੇ ਕਰਵਾਇਆ ਜਾਂਦਾ ਹੈ ਤੇ ਜਿਸ ਦੇ